ਗੁਰ ਪਿਆਰੀ ਸਾਧ ਸੰਗਤ ਜੀਓ ਜਿਸ ਸਥਾਨ ਦੇ ਆਪ ਦਰਸ਼ਨ ਕਰ ਰਹੇ ਹੋ ਇਹ ਗੁਰਦੁਆਰਾ ਦਮਦਮਾ ਸਾਹਿਬ ਪਾਤਸ਼ਾਹੀ ਪਹਿਲੀ ਪਾਤਸ਼ਾਹੀ ਛੇਵੀ ਪਿੰਡ ਦੁਗਰੀ ਜ਼ਿਲ੍ਹਾ ਲੁਧਿਆਣਾ ਵਿਖੇ ਸशोਭਿਤ ਹੈ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਇਸ ਜਗਤ ਜਲੰਦੇ ਦਾ ਉਧਾਰ ਕਰਦੇ ਕਰਦੇ ਜਦੋਂ ਇਸ ਸਥਾਨ ਤੇ ਪਹੁੰਚੇ ਤਾਂ ਇੱਥੇ ਇੱਕ ਖੂਹ ਸੀ ਜਿਸ ਖੂਹ ਤੋਂ ਸਾਰੇ ਪਿੰਡ ਵਾਲੇ ਜਿਹੜੇ ਹਨ ਉਹ ਪਾਣੀ ਪਰਦੇ ਸਨ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਉਸ ਖੂਹ ਦੇ ਉੱਪਰ ਆ ਕੇ ਵਿਰਾਜੇ ਇਥੋਂ ਦੇ ਪਿੰਡ ਦੇ ਲੋਕਾਂ ਨੇ ਸਤਿਗੁਰ ਸੱਚੇ ਪਾਤਸ਼ਾਹ ਦੀ ਸੇਵਾ ਕੀਤੀ ਸਤਿਗੁਰ ਪ੍ਰਸ ਇਹ ਸਤਿਗੁਰੂ ਸੱਚੇ ਪਾਤਸ਼ਾਹ ਨੇ ਮਾਰ ਦਿੱਤਾ ਉਜੜ-ਉਜੜ ਬਸੋ ਤੇ ਜਿਹੜਾ ਪਿੰਡ ਸੀ ਬਹੁਤ ਜਿਹੜਾ ਵਿਧਿਆ ਫੈਲਿਆ ਅੱਜ ਵੀ ਇਹ ਪਿੰਡ ਜਿਹੜਾ ਬਹੁਤ ਵੱਡਾ ਹੈ ਤਾਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਤੋਂ ਬਾਅਦ ਸਿੱਖਾਂ ਦੇ ਸ਼ੇਵੇਂ ਸ਼ੇਵੇਂ ਗੁਰੂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮੀਰੀ ਪੀਰੀ ਸੱਚੀ ਸਰਕਾਰ ਇਸੇ ਅਸਥਾਨ ਤੇ ਆਏ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਇਸ ਅਸਥਾਨ ਤੇ ਸਤਿਗੁਰੂ ਜੀ ਨੇ ਦੰਮ ਲਿਆ ਸਾਲਿਆ ਕੁਝ ਵੀ বিশ্রਾਮ ਕੀਤਾ ਕੁਝ ਦਿਨ ਸਤਿਗੁਰ ਸੱਚੇ ਪਾਤਸ਼ਾਹ ਨੇ ਇੱਥੇ ਪੜਾਅ ਕੀਤਾ ਸਤਿਗੁਰੂ ਜੀ ਦੇ ਇੱਥੇ ਦਮ ਲੈਣ ਦੇ ਕਾਰਨ ਇਸ ਸਥਾਨ ਦਾ ਨਾਮ ਗੁਰਦੁਆਰਾ ਦਮਦਮਾ ਸਾਹਿਬ ਪਿਆ ਹੈ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਅਪਾਰ ਕਿਰਪਾ ਦੇ ਨਾਲ ਇੱਥੇ ਰੋਜ਼ਾਨਾ ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਰਾਤਰੀ ਤੱਕ ਦੀਵਾਨ ਸੱਜਦੇ ਹਨ ਸੰਗਤਾਂ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਕਰਦੀਆਂ ਹਨ ਪਾਠ ਕਰਦੇ ਹਨ ਕੀਰਤਨ ਸ਼ਰਵਨ ਕਰਦੇ ਹਨ ਜਨਮ ਸਫਲਾ ਕਰਦੇ ਹਨ ਆਪ ਵੀ ਆਪ ਇਸ ਸਥਾਨ ਦੇ ਦਰਸ਼ਨ ਕਰੋ ਸਤਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਜਿਹੜਾ ਹਨ ਚਰਨਛੋਪਾ ਪ੍ਰਾਪਤ ਇਤਿਹਾਸਕ ਸਥਾਨਾਂ ਦੀ ਆਪ ਵੀ ਯਾਤਰਾ ਕਰੋ ਦਰਸ਼ਨ ਕਰਕੇ ਜੀਵਨ ਸਫਲਾ ਕਰੋ ਜੀ ਤੁਹਾਨੂੰ ਇੱਕ ਅਜਿਹੇ ਸਥਾਨ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ ਜਿੱਥੇ ਸਿੱਖਾਂ ਦੇ ਪਹਿਲੇ ਤੇ 6ਵੇਂ ਗੁਰੂ ਜਿਹੜੇ ਨੇ ਉਹ ਇੱਥੇ ਪਹੁੰਚੇ ਸੀ ਗੱਲਬਾਤ ਕਰਦੇ ਹਾਂ ਗੁਰਦੁਆਰਾ ਦਮਦਮਾ ਸਾਹਿਬ ਪਿੰਡ ਦੁਗਰੀ ਵਿਖੇ ਅੱਜ ਸੀ ਮੌਜੂਦਾਂ ਕੀ ਇਤਿਹਾਸ ਹੈ ਕਦੋਂ ਗੁਰੂ ਸਾਹਿਬ ਆਏ ਤੇ ਕਿਸ ਤਰੀਕੇ ਦੇ ਨਾਲ ਗੁਰੂ ਸਾਹਿਬ ਦੇ ਵਿੱਚ ਸੇਵਾ ਚੱਲਦੀ ਆ ਰਹੀ ਹੈ ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਹੈਡ ਗ੍ਰੰਥੀ ਭਗਵਾਨ ਸਿੰਘ ਜੀ ਮਜੂਰ ਨੇ ਸਤਿ ਸ਼ਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਗੁਰਪਿਆਰੀ ਸਾਧ ਸੰਗਤ ਜੀ ਜੋ ਇਸ ਸਥਾਨ ਦੇ ਆਪ ਦਰਸ਼ਨ ਕਰ ਰਹੇ ਹੋ ਇਹ ਗੁਰਦੁਆਰਾ ਦਮਦਮਾ ਸਾਹਿਬ ਪਾਤਸ਼ਾਹੀ ਪਹਿਲੀ ਪਾਤਸ਼ਾਹੀ ਛੇਵੀ ਪਿੰਡ ਦੁਗਰੀ ਜ਼ਿਲ੍ਹਾ ਲੁਧਿਆਣਾ ਵਿਖੇ ਸशोਭਿਤ ਹੈ ਮਾਲਵਾ ਸਿੱਖ ਇਤਿਹਾਸ ਦੀ ਇੱਕ ਦੇ ਵਿੱਚ ਇੱਕ ਸਾਖੀ ਆਉਂਦੀ ਹੈ ਕਿ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਇਸ ਜਗਤ ਜਲੰਦੇ ਦਾ ਉਧਾਰ ਕਰਦੇ ਕਰਦੇ ਜਦੋਂ ਇਸ ਸਥਾਨ ਤੇ ਪਹੁੰਚੇ ਤਾਂ ਇੱਥੇ ਇੱਕ ਖੂਹ ਸੀ ਜਿਸ ਖੂਹ ਤੋਂ ਸਾਰੇ ਪਿੰਡ ਵਾਲੇ ਜਿਹੜੇ ਹਨ ਉਹ ਪਾਣੀ ਪਰਦੇ ਸਨ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਉਸ ਖੂਹ ਦੇ ਉੱਪਰ ਆ ਕੇ ਵਿਰਾਜੇ ਇੱਥੋਂ ਦੇ ਪਿੰਡ ਦੇ ਲੋਕਾਂ ਨੇ ਸਤਿਗੁਰ ਸੱਚੇ ਪਾਤਸ਼ਾਹ ਦੀ ਸੇਵਾ ਕੀਤੀ ਸਤਿਗੁਰ ਪ੍ਰਸੰਨ ਹੋਏ ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਮਾਰ ਦਿੱਤਾ ਉਜੜ-ਉਜੜ ਵਸੋ ਤੇ ਇਹ ਜਿਹੜਾ ਪਿੰਡ ਸੀ ਬਹੁਤ ਜਿਹੜਾ ਵੱਧਿਆ ਫੈਲਿਆ ਅੱਜ ਵੀ ਇਹ ਪਿੰਡ ਜਿਹੜਾ ਬਹੁਤ ਵੱਡਾ ਹੈ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਤੋਂ ਬਾਅਦ ਸਿੱਖਾਂ ਦੇ ਛੇਵੇਂ ਪਿਛੇਵੇਂ ਗੁਰੂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮੀਰੀ ਪੀਰੀ ਸੱਚੀ ਸਰਕਾਰ ਇਸੇ ਅਸਥਾਨ ਤੇ ਆਏ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਇਸ ਅਸਥਾਨ ਤੇ ਸਤਿਗੁਰੂ ਜੀ ਨੇ ਦਮ ਲਿਆ ਸਾਹ ਲਿਆ ਕੁਝ ਵੀ ವಿಶਰਾਮ ਕੀਤਾ ਕੁਝ ਦਿਨ ਸਤਿਗੁਰ ਸੱਚੇ ਪਾਤਸ਼ਾਹ ਨੇ ਇੱਥੇ ਪੜਾਹ ਕੀਤਾ ਸਤਿਗੁਰੂ ਜੀ ਦੇ ਇੱਥੇ ਦਮ ਲੈਣ ਦੇ ਕਾਰਨ ਇਸ ਸਥਾਨ ਦਾ ਨਾਮ ਗੁਰਦੁਆਰਾ ਦਮਦਮਾ ਸਾਹਿਬ ਪਿਆ ਹੈ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਅਪਾਰ ਕਿਰਪਾ ਦੇ ਨਾਲ ਇੱਥੇ ਰੋਜ਼ਾਨਾ ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਰਾਤਰੀ ਤੱਕ ਦੀਵਾਨ ਸੱਜਦੇ ਹਨ ਸੰਗਤਾਂ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਕਰਦੀਆਂ ਹਨ ਪਾਠ ਕਰਦੇ ਹਨ ਕੀਰਤਨ ਸ਼ਰਵਨ ਕਰਦੇ ਹਨ ਜਨਮ ਸਫਲਾ ਕਰਦੇ ਹਨ ਆਪ ਵੀ ਆਪ ਇਸ ਸਥਾਨ ਦੇ ਦਰਸ਼ਨ ਕਰੋ ਸਤਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਜਿਹੜਾ ਹਨ ਚਰਨਸ਼ੋਪਰਾਪਤ ਇਤਿਹਾਸਕ ਸਥਾਨਾਂ ਦੀ ਆਪ ਵੀ ਯਾਤਰਾ ਕਰੋ ਦਰਸ਼ਨ ਕਰਕੇ ਜੀਵਨ ਸਫਲਾ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਜਿਵੇਂ ਤੁਸੀਂ ਦੱਸਿਆ ਕਿ ਸਿੱਖਾਂ ਦੇ ਪਹਿਲੇ ਗੁਰੂ ਸਤਨ ਸੰਤਨ ਸ਼੍ਰੀ ਗੁਰੂ ਨਾਨਕ ਦੇਵ ਜੀ ਇੱਥੇ ਪਹੁੰਚੇ ਸੀ ਤਾਂ ਇੱਕ ਲੁਧਿਆਣਾ ਸ਼ਹਿਰ ਦਾ ਇੱਕ ਐਸਾ ਇਤਿਹਾਸਿਕ ਗੁਰਦੁਆਰਾ ਗਊ ਘਾਟ ਪਾਸ਼ਾ ਹੀ ਪਹਿਲੀ ਉੱਥੇ ਵੀ ਗੁਰੂ ਨਾਨਕ ਦੇਵ ਜੀ ਨੇ ਚਰਨ ਜਿਹੜੇ ਆਪਣੇ ਪਾਏ ਸੋ ਪਹਿਲਾਂ ਇਸ ਥਾਂ ਦੇ ਉੱਤੇ ਆਏ ਸੀ ਜਾਂ ਫਿਰ ਉਸ ਥਾਂ ਦੇ ਉੱਤੇ ਗਏ ਸੀ ਜਿਹੜਾ ਮਾਲਵਾ ਸਿੱਖ ਇਤਿਹਾਸ ਦੀ ਪੁਸਤਕ ਜਿਸ ਬਾਰੇ ਮੈਂ ਤੁਹਾਨੂੰ ਦੱਸਿਆ ਹੈ ਉਸ ਦੇ ਵਿੱਚ ਸਾਖੀ ਲਿਖੀ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਪਹਿਲਾਂ ਇਸ ਸਥਾਨ ਤੇ ਆਏ ਇਸ ਸਥਾਨ ਤੋਂ ਹੀ ਸਤਿਗੁਰ ਸੱਚੇ ਪਾਤਸ਼ਾਹ ਫਿਰ ਅੱਗੇ ਗਾਹੂ ਘਾਟ ਵੱਲ ਜਿਹੜੇ ਹਨ ਉਹ ਗਏ ਸਨ ਜੀ ਸੋ ਇੱਕ ਇਹ ਵੀ ਇੱਥੇ ਦੀ ਜਿਹੜੀ ਗੱਲ ਹੈ ਸੁਣਨ ਨੂੰ ਮਿਲੀ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਇੱਥੇ ਕਿਹਾ ਸੀ ਕਿ ਉਜੜ ਉਜੜ ਵਸੋ ਉਜੜ ਉਜੜ ਵਸੋ ਕਿਉਂ ਕਿਹਾ ਗਿਆ ਕਹਿੰਦੇ ਨੇ ਕਿ ਗੁਰੂ ਨਾਨਕ ਦੇਵ ਜੀ ਜਦੋਂ ਇੱਥੇ ਆਏ ਤਾਂ ਇੱਥੇ ਦੇ ਲੋਕਾਂ ਨੇ ਉਹਨਾਂ ਨੂੰ ਬੁਲਾਇਆ ਤੱਕ ਨਹੀਂ ਉਹਨਾਂ ਦੇ ਕੋਲ ਪਹੁੰਚੇ ਵੀ ਨਹੀਂ ਉਸ ਸਾਖੀ ਦੇ ਵਿੱਚ ਇਹ ਲਿਖਿਆ ਕਿ ਇਸ ਪਿੰਡ ਦੇ ਲੋਕਾਂ ਨੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜੀ ਰਾਜ ਕੀ ਸੇਵਾ ਕੀਤੀ ਪ੍ਰਸ਼ਾਦੇ ਦੇ ਨਾਲ ਦੁੱਧ ਦੇ ਨਾਲ ਹਰ ਇੱਕ ਤਰ੍ਹਾਂ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਦੀ ਸੇਵਾ ਕੀਤੀ ਸਤਿਗੁਰ ਜੀ ਨੂੰ ਰਹਿਣ ਦੇ ਲਈ ਟਿਕਾਣਾ ਦਿੱਤਾ ਉਸ ਸੇਵਾ ਤੋਂ ਸਤਿਗੁਰ ਸੱਚੇ ਪਾਤਸ਼ਾਹ ਨੇ ਖੁਸ਼ ਹੋ ਕੇ ਉੱਜੜ ਉੱਜੜ ਵਸੋਦਾ ਸਤਿਗੁਰ ਜੀ ਨੇ ਮਾਰ ਦਿੱਤਾ ਭਾਵ ਜਿਹੜੇ ਮੇਨ ਸੇਵਾ ਕਰਨ ਵਾਲੇ ਲੋਕ ਹਨ ਜਿੱਥੇ ਵੀ ਜਾਣਗੇ ਉਥੇ ਆਪਣੇ ਸ਼ੁਭ ਗੁਣ ਫੈਲਾਉਣਗੇ ਸੋ ਸਤਿਗੁਰ ਸੱਚੇ ਪਾਤਸ਼ਾਹ ਦੀ ਬਰਦ ਦੇ ਨਾਲ ਇਹ ਪਿੰਡ ਜਿਹੜਾ ਹੁਣ ਬਹੁਤ ਜਿਹੜਾ ਇਹ ਵਸਿਆ ਹੋਇਆ ਹੈ ਇਹ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੀ ਅਪਾਰ ਕਿਰਪਾ ਹੈ ਇਹ ਜੋ ਸਥਾਨ ਆਪ ਦੇਖ ਰਹੇ ਹੋ ਗੁਰਦੁਆਰਾ ਦਮਨਮਾ ਸਾਹਿਬ ਇਹ ਸਤਿਗੁਰ ਜੀ ਦੇ ਚਰਨ ਛੋਪਾ ਪ੍ਰਾਪਤ ਗੁਰ ਇਤਿਹਾਸਕ ਸਥਾਨ ਹੈ ਸੋ ਆਪ ਵੀ ਦਰਸ਼ਨ ਕਰਨ ਲਈ ਪਹੁੰਚੋ ਜੀ ਸੋ ਬਾਬਾ ਜੀ ਜਿਵੇਂ ਦੱਸਿਆ ਕਿ ਖੂਹ ਜਿਹੜਾ ਇੱਥੇ ਬਣਿਆ ਹੋਇਆ ਖੂਹ ਦੇ ਉੱਤੇ ਗੁਰਦੁਆਰਾ ਸਾਹਿਬ ਸਿੱਤਾ ਸੋ ਖੂਹ ਅੱਜ ਵੀ ਜਿਹੜਾ ਚੱਲਦਾ ਹੈ ਤੇ ਬੋਰਡ ਵੀ ਇੱਥੇ ਸੀਗਾ ਬੋਰਡ ਹਾਂਜੀ ਇੱਥੇ ਖੂਹ ਦੇ ਉੱਪਰ ਪਹਿਲਾਂ ਬੋਰਡ ਬਹੁਤ ਵੱਡਾ ਬੋਰਡ ਸੀਗਾ ਜੀ ਜਿਹੜਾ ਬਿਲਡਿੰਗ ਜਦ ਨਵੀਂ ਬਣੀ ਤੇ ਉਹ ਉਸਾਰੀ ਦੇ ਉਦੋਂ ਫਿਰ ਉਹ ਬੋਰਡ ਕੱਟਿਆ ਗਿਆ ਅੱਜ ਖੂਹ ਮੌਜੂਦ ਹੈ ਕੂ ਪਹਿਲਾਂ ਜਿਹੜਾ ਹੱਟ ਦੇ ਨਾਲ ਚੱਲਦਾ ਸੀ ਪਰ ਅੱਜ ਕੱਲ੍ਹ ਵਿੱਚ ਮੋਟਰ ਲੱਗੀ ਹੋਈ ਹੈ ਉਸ ਦੇ ਨਾਲ ਜਿਹੜਾ ਇਹ ਜਲ ਬਾਹਰ ਕੱਢਿਆ ਜਾਂਦਾ ਹੈ ਗੁਰਦੁਆਰਾ ਸਾਹਿਬ ਦੇ ਕਾਫੀ ਜਿਹੜੇ ਕਾਰਜ ਹਨ ਜਿਵੇਂ ਦੀਗ ਬਣਾਉਣੀ ਉਸ ਜਲ ਦੇ ਨਾਲ ਹੀ ਦੀਗ ਬਣਦੀ ਹੈ ਜਾਂ ਲੋਕ ਜਿਹੜੇ ਹਨ ਉਹ ਜਲ ਲੈ ਕੇ ਜਾਂਦੇ ਹਨ ਛਕਦੇ ਹਨ ਇੱਥੇ ਵੀ ਛਕਦੇ ਹਨ ਸੋ ਜਲ ਜਿਹੜਾ ਅੱਜ ਵੀ ਵਰਤਿਆ ਜਾਂਦਾ ਹੈ ਕੂਹ ਦੇ ਵਿੱਚੋਂ ਜਲ ਜਿਹੜਾ ਆਉਂਦਾ ਹੈ ਕੂਹ ਦੇ ਵਿੱਚ ਬਕਾਇਦਾ ਮੋਟਰ ਲੱਗੀ ਹੋਈ ਹੈ ਜੀ ਸੋ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਸੰਗਤਾਂ ਨੂੰ ਇਹ ਹੀ ਸੰਦੇਸ਼ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੇ ਉਹ ਅਸਥਾਨ ਜਿੰਨਾ ਬਾਰੇ ਅਸੀਂ ਨਹੀਂ ਜਾਣਦੇ ਹਾਂ ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨ ਪਏ ਹਨ ਜਿੱਥੇ ਵੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ ਉਹ ਹਰ ਇੱਕ ਸਥਾਨ ਹੀ ਸਤ ਗਏ ਸਾਡੇ ਸਨਮਾਨ ਦਾ ਕੇਂਦਰ ਹੈ ਅਸੀਂ ਉਸ ਸਥਾਨ ਤੇ ਜਰੂਰ ਮੱਥਾ ਟੇਕਣਾ ਹੈ ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ ਪਰ ਜਿਸ ਸਥਾਨ ਦੇ ਉੱਪਰ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨ ਪਏ ਹਨ ਉਹ ਸਥਾਨ ਫਿਰ ਇਤਿਹਾਸਕ ਹੋ ਜਾਂਦਾ ਹੈ ਸਾਨੂੰ ਸਭਨਾਂ ਨੂੰ ਚਾਹੀਦਾ ਹੈ ਜੇ ਇਸੇ ਅਜਿਹੇ ਇਤਿਹਾਸਕ ਸਥਾਨ ਜਿੰਨਾ ਬਾਰੇ ਅਸੀਂ ਨਹੀਂ ਜਾਣਦੇ ਹਾਂ ਉੱਥੇ ਸਤਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਅਸੀਂ ਮੰਨੀਏ ਸਤਗੁਰ ਸੱਚੇ ਪਾਤਸ਼ਾਹ ਦੀ ਇਤਿਹਾਸ ਤੋਂ ਜਾਣੂ ਹੋਈਏ ਆਪਣੇ ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜੀਏ ਸਿੱਖੀ ਦੇ ਨਾਲ ਜੋੜੀਏ ਤਾਂ ਕਿ ਸਾਡਾ ਜਿਹੜਾ ਆਉਣ ਵਾਲਾ ਭਵਿੱਖ ਹੈ ਉਹ ਉਜਵਲ ਹੋ ਸਕੇ ਸਤਗੁਰ ਸੱਚੇ ਪਾਤਸ਼ਾਹ ਰਹਿਮਤ ਕਰਨ ਅਸੀਂ ਸਾਰੇ ਹੀ ਸਿੱਖੀ ਦੇ ਨਾਲ ਬਾਣੀ ਬੰਦ ਦੇ ਨਾਲ ਜੁੜੀਏ ਸੋ ਇਸ ਸਥਾਨ ਦੇ ਉੱਪਰ ਸਵੇਰ ਤੋਂ ਲੈ ਕੇ ਰਾਤ ਤੱਕ ਗੁਰਦਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਰਸ਼ਨ ਦਿੰਦੇ ਹਨ ਸਾਰਾ ਦਿਨ ਸੰਗਤਾਂ ਜੜੀਆਂ ਹਨ ਉਹ ਸਤਗੁਰੂ ਦੇ ਦਰਸ਼ਨ ਕਰਨ ਆਉਂਦੀਆਂ ਹਨ ਪਹੁੰਚਦੀਆਂ ਹਨ ਆਪ ਵੀ ਇਸ ਸਥਾਨ ਦੇ ਦਰਸ਼ਨ ਕਰੋ ਜੀ ਆਪਣਾ ਜਨਮ ਸਫਲਾ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ